ਜਦੋਂ ਸਰ ਮਾਨਜੋਤ ਸਿੰਘ ਜੀ ਸਾਹਿਬ ਦਾ ਜਿਹੜੀ ਨਸ਼ੇ ਦੇ ਖਿਲਾਫ ਚੰਗੀ ਫਰਦ ਤੇ ਮਹਿਮ ਚਲਾਈ ਗਈ ਹੈ ਉਹਦੇ ਸਾਡੇ ਸਿੱਕੀ ਸਾਹਿਬ ਸ਼੍ਰੀ ਸੁਪਨ ਚਰਮਾ ਜੀ ਵੱਲੋਂ ਸਾਨੂੰ ਗਾਈਡ ਲਾਈਨ ਤੇ ਸਾਡੇ ਸਪੈਸ਼ਲ ਸੈੱਲ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇਹਨਾਂ ਜੇ ਕੈਪਟਨ ਸਿੰਘ ਨੂੰ ਗ੍ਰਿਫਤਾਰ ਕੀਤਾ ਜਿਹਦੇ ਕੋਲ 3 ਕਿਲੋ 500 ਗ੍ਰਾਮ ਆਫੀਮ ਫੜੀ ਗਈ ਸੀ ਔਰ ਉਹਦੀ ਇੱਕ ਕਾਰ ਰਿਕਵਰ ਕੀਤੀ ਆ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਦੇ ਵਿੱਚ ਸਾਨੂੰ ਮਾਨਸਿੰਘ ਨਾਮ ਦਾ ਜਿਹੜਾ ਬੰਦਾ ਆ ਉਹ ਉਹ denn charter ਜਿਹਦੇ ਕੋਲ 7 ਕਿਲੋ ਹਫੀਮ ਔਰ 4 ਲੱਖ ਜਿਹੜੀ ਆ ਡਰਗ ਮਨੀ ਫੜੀ ਗਈ ਜਿਹਦੇ ਕੋਲ ਇੱਕ ਕਾਰ ਵੀ ਅਸੀਂ ਜਿਹੜੀ ਬਰਾਮਦ ਕੀਤੀ ਆ ਸੋ ਜਿਹੜੀ ਫਰਦਰ ਇਨਵੈਸਟੀਗੇਸ਼ਨ ਸਾਡੀ ਆ ਸਿਰ ਇਹ ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਇਹਨਾਂ ਨੇ ਸਪਲਾਈ ਦੇ ਬੇਸਿਕਲੀ ਇਹ ਚਾਰਖਣ ਤੋਂ ਲਿਆ ਕੇ ਪੰਜਾਬ ਦੇ ਅਲੱਗ-ਅਲੱਗ ਪਾਰਟਸ ਦੇ ਵਿੱਚ ਜਿਹੜਾ ਸਪਲਾਈ ਕਰਦੇ ਸੀ ਔਰ ਸਾਨੂੰ ਜਿਹੜੀ ਮਕਬਰੀ ਤੇ ਇਨਫੋਰਮੇਸ਼ਨ ਮਿਲੀ ਸੀ ਇਹ ਪਟਵਾਰੀ ਟਾਬੇ ਤੋਂ ਕੈਂਟਰੋਡ ਤੇ ਆ ਰਹੇ ਸੀ ਉੱਥੇ ਧੁਰ ਘੋੜ ਕੀਤੀ ਗਈ ਹੈ ਜੀ 3 ਕਿਲੋ 500 ਗ੍ਰਾਮ ਫਿਰ ਅਦੀ ਫਦਰ ਇਨਵੈਸਟੀਗੇਸ਼ਨ ਜਿਹੜੀ ਆ 7 ਕਿਲੋ ਆਫੀਮ ਔਰ 4 ਲੱਖ ਜਿਹੜਾ ਡਰਗ ਮਨੀ ਕੈਸ਼ ਔਰ ਇੱਕ ਕਾਰਗੋਰ ਕਿ ਕਿਹੜੀ ਇਹ ਲੈ ਕੇ ਆ ਰਹੇ ਸੀ ਇਹਨੇ ਜਲੰਧਰ ਸਪਲਾਈ ਦੇਣੀ ਸੀ ਜਾਂਨੇ ਅੱਗੇ ਲੈ ਕੇ ਇਹ ਲਗ ਲਗ ਪਾਰਟਸ ਤੇ ਦਿੰਦੇ ਆ ਜੀ ਜਿਹਦਾ 3 ਕਿਲੋ 500 ਗ੍ਰਾਮ ਲੈ ਕੇ ਆਇਆ ਕਿਸੇ ਕਿਲੋ ਦੇ 350 ਗ੍ਰਾਮ ਦੇ ਦਿੱਤੀ ਅਲੱਗ ਲੱਗਸ ਤੇ ਉਹ ਸਾਡੀ ਫਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਜਿੱਥੇ ਵੀ ਇਹ ਆਪਣੇ ਸਬ ਡ ਇੰਨਾ ਦਾ ਅਪਰਚ ਕੀ ਲੱਗਦਾ ਹੈਗਾ ਤੁਹਾਨੂੰ ਬੇਸਿਕਲੀ ਇੱਕ ਗੁਰਦਾਸਪੁਰ ਡਿਸਟ੍ਰਿਕਟ ਨੂੰ ਬਿਲੋਂਗ ਕਰਦਾ ਦੂਸਰਾ ਮਸਾਲ ਡਿਸਟ੍ਰਿਕਟ ਨੂੰ ਔਰ ਜਿਹੜੀ ਫੀਮ ਲੈ ਕੇ ਆਉਂਦੇ ਆ ਇਹ ਸਾਰੇ ਉੱਤੋਂ ਹੀ ਲੈ ਕੇ ਆਉਂਦੇ ਆ ਜਿੱਥੋਂ ਝਾਰਕੰਡ ਤੋਂ ਮਹਿੰਗੀ ਉਹਦਾ ਇਹਨਾਂ ਦਾ ਆਪਰਚ 잡ਤਾ ਹੈਗਾ ਇੱਕ ਦੂਸਰੇ ਨਾਲ ਇਹ ਫੇਲ ਵਗੈਰਾ ਕਰਦੇ ਹੈ ਜੀ ਮਲਾਂ ਕਿ ਦੀ ਗੋਰੀ ਇੰਨੇ ਸਟਾਈ ਕੀਤੀ ਹੈ ਇਹਨਾਂ ਦਾ ਪਹਿਲਾਂ ਇੱਕ ਪਰਚਾ ਦਰਜਾ ਜੀ ਐਸਟੀ ਫੋਮ ਨੂੰ ਮੀਸੋ ਬਾਈ ਦਾ ਹਾਂ ਜੀ ਇਹ ਇਹ ਇਕੱਠੇ ਇਹਨਾਂ ਦਾ ਰੀਲ ਦੇ ਵਿੱਚ ਆਪਸ ਚ ਰੱਪਟਾ ਜਾ ਰਿਹਾ ਹੈ ਇਹਨਾਂ ਦੇ ਪਹਿਲੇ ਮੁਲਕ ਇਹ ਇੱਕ ਏਰੀਏ ਤੇ ਹੋਣ ਕਰਕੇ ਨੌਨਸ ਕਿਉਂਕਿ ਨੇਬਰ ਡਿਸਟ੍ਰਿਕਟ ਤੇ ਰਹਿਣ ਵਾਲੇ ਹਨ ਤੇ ਦੋਨਾਂ ਹੀ ਇਹ ਪੁਰਾਣਾ ਕੰਮ ਕਰਦੇ ਆ ਰਹੇ ਜਿਨ੍ਹਾਂ ਕੋਲ ਐਨੀ ਵੱਡੀ ਕੋਈ ਹੋਰ ਵੀ ਇਹਨਾਂ ਦੇ ਨਾਲ ਹੋਣਗੇ ਜਾਂ ਦੋ ਹੀ ਦਿਨ ਸਬਲ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦੇ ਨਾਲ ਇਨਵੋਲ ਹੋਏਗਾ ਉਹ ਨੂੰ ਨੋਮਿਨੇਟ ਕਰਤਾ ਜੀ ਇਹਨਾਂ ਦੀ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਫੈਮਿਲੀ ਦਾ ਬੈਕਗ੍ਰਾਉਂਡ ਬੇਸਿਕਲੀ ਇਹ ਖੇਤੀਬਾੜੀ ਕਰਵਾਲੇ ਪਰਿਵਾਰ ਨੇ ਸਾਰੇ ਔਰ ਹਾਂ ਜੀ ਔਰ ਇਹ ਜਿਹੜੇ